ਪਹਾੜੀ ਇਲਾਕਿਆਂ ਤੇ ਪੰਜਾਬ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਪੰਜਾਬ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਾਰਨ ਮੁਲਕ ਦੇ ਨਾਲ ਲੱਗਦੇ ਪਿੰਡ ਮਕਰੋੜ ਸਾਹਿਬ ਵਿਖੇ ਜੋ ਘੱਗਰ ਹੈ, ਉਸ ਦੇ ਪਾਣੀ ਦਾ ਲੈਵਲ ਲਗਾਤਾਰ ਵੱਧਦਾ ਜਾ ਰਿਹਾ। ਜਿਸ ਸਬੰਧ ਵਿੱਚ ਉੱਥੋਂ ਦੇ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਵਾਰ ਤਾਂ ਘੱਗਰ ਦੀ ਸਫਾਈ ਨਹੀਂ ਹੋਈ ਹੈ, ਬੋਰੀਆਂ ਨੂੰ ਮਿੱਟੀ ਦੇ ਨਾਲ ਭਰ ਕੇ ਲਗਾਉਣਾ ਚਾਹੀਦਾ ਤਾਂ ਜੋ ਕਿਸੇ ਨੂੰ ਨੁਕਸਾਨ ਨਾ ਹੋਵੇ, ਕਿਉਂਕਿ ਪਾਣੀ ਲਗਾਤਾਰ ਵਧਦਾ ਜਾ ਰਿਹਾ, ਲੈਵਲ ਚਾਲੀ ਹੋ ਚੁੱਕਾ ਹੈ। ਜਦੋਂ ਅੱਠ ਹੋਰ ਵੱਧ ਜਾਵੇਗਾ ਤਾਂ ਲੋਕਾਂ ਦੇ ਖੇਤਾਂ ਦੇ ਵਿੱਚ ਘਰਾਂ ਖੇਤਾਂ ਦੇ ਘਰਾਂ ਦੇ ਵਿੱਚ ਪਾਣੀ ਜਿਹੜਾ ਵੜ ਜਾਵੇਗਾ। ਹਾਲੇ ਤਾਂ ਪਿਛਲੀ ਵਾਰ ਦਾ ਘਾਟਾ ਹੀ ਪੂਰਾ ਨਹੀਂ ਹੋਇਆ ਤਾਂ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ।
ਜਿਹੜਾ ਨੱਕਾ ਪਾੜ ਪੈ ਗਿਆ, ਆਪਾਂ ਥੈਲੇ ਲੈ ਲੈ ਸਕਾ ਉਠਾ।
ਹਾਂ ਹਾਂ। ਨਹੀਂ, ਥੈਲੇ ਤਾਂ ਹੋਰ ਵੀ ਚਾਹੀਦੇ ਹੋਣੇ ਕਿ ਪੂਰੇ ਨੇ?
ਨਹੀਂ ਨਹੀਂ, ਵਾਧੂ ਥੈਲੇ ਭਰਨੇ ਆ ਜੀ।
ਅੱਛਾ ਜੀ।
ਹਾਂ, ਵਾਧੂ ਭਰਨੇ ਆ ਜੀ।
ਕੀ ਲੱਗਦਾ ਗਾ ਕਿ ਮਨਰੇਗਾ ਮਜ਼ਦੂਰਾਂ ਨੂੰ ਵਧਾਉਣਾ ਚਾਹੀਦਾ, ਹੋਰ ਘੱਟ ਨੇ?
ਦਿਹਾੜੀ ਬਤਾਓ ਜੀ।
ਦਿਹਾੜੀ ਵਧਾਓ।
ਹਾਂਜੀ।
ਕਿੰਨੀ ਦਿਹਾੜੀ ਹੈ?
ਦਿਹਾੜੀ ਦੇ ਪੰਜ ਤਿੰਨ ਸੌ ਹੈ ਜੀ।
ਘੱਗਰ ਦੇ ਪਾਣੀ ਦਾ ਕਿਸ ਤਰ੍ਹਾਂ ਦਾ ਲੈਵਲ ਹੈ ਜੀ ਤੇ ਕਿਸ ਤਰ੍ਹਾਂ ਦਾ ਪ੍ਰਬੰਧ ਹੈ ਪ੍ਰਸ਼ਾਸਨ?
ਅ, ਪਿਛਲੇ ਦਿਨਾਂ ਵਿੱਚ ਘੱਗਰ ਦੇ ਕੈਚਮੈਂਟ ਏਰੀਆ ਜਿਹੜਾ ਪਿੱਛੇ ਪਹਾੜਾਂ ਵਾਲੇ ਪਾਸੇ ਹੈ, ਉਹਦੇ ਵਿੱਚ ਭਾਰੀ ਬਾਰਿਸ਼ ਹੋਈ ਹੈ ਔਰ ਉਸ ਬਾਰਿਸ਼ ਕਰਕੇ ਜਿਹੜਾ ਹੈ ਪਾਣੀ ਦਾ ਲੈਵਲ ਜਿਹੜਾ ਹੈ ਵਧਿਆ ਹੈ। ਨਾਰਮਲ ਡੇਜ਼ ਦੇ ਵਿੱਚ ਜਿਹੜਾ ਘੱਗਰ ਹੈ, ਸਾਡੇ ਖਨੌਰੀ ਜਿਹੜਾ ਅ, ਖਨੌਰੀ ਦੇ ਵਿੱਚ ਸਾਡਾ ਗੇਜ ਲੱਗਾ ਹੈ, ਉੱਥੇ ਸੱਤ ਸੌ ਇਕੱਤੀ ਫੁੱਟ ਤੇ ਚੱਲਦਾ ਹੁੰਦਾ ਹੈ। ਅ, ਪਿਛਲੇ ਦਿਨੀ ਇਨਕਰੀਜ਼ ਹੋ ਕੇ ਸੱਤ ਸੌ ਪੈਂਤੀ ਤੇ ਅੱਜ ਸੱਤ ਸੌ ਉਨੱਤੀ ਫੀਟ ਤੇ ਚੱਲ ਰਿਹਾ। ਬੇਸਿਕਲੀ ਜਿਹੜਾ ਪਿਛਲੇ ਦਿਨਾਂ 'ਚ ਪਾਣੀ ਕੈਚਮੈਂਟ ਏਰੀਆ 'ਚ ਵਧਿਆ, ਉਹ ਹੁਣ ਇਸ ਵੇਲੇ ਲੰਘ ਰਿਹਾ ਇਸ ਤੋਂ। ਅਲਾਰਮ ਦੀ ਕੋਈ ਜ਼ਰੂਰਤ ਨਹੀਂ ਹੈ, ਖਤਰੇ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਸੱਤ ਜਿਹੜਾ ਅਠਤਾਲੀ ਹੈ, ਸੱਤ ਸੌ ਪੰਤਾਲੀ, ਸੱਤ ਸੌ ਅਠਤਾਲੀ, ਉਸ ਤੋਂ ਬਾਅਦ ਖਤਰਾ ਜਿਹੜਾ ਹੈ ਉਹ ਵੱਧਦਾ ਹੈ। ਅੱਜ ਪਾਣੀ ਰਿਡਿਊਸ ਹੋਣਾ ਸ਼ੁਰੂ ਹੋ ਗਿਆ ਹੈ। ਸਾਡੇ ਤੋਂ ਖਨੌਰੀ ਤੋਂ ਪਹਿਲਾਂ ਇੱਕ ਚੀਕਾ ਬੈਰੇਜ ਹੈ, ਚੀਕਾ ਬੈਰੇਜ ਦੇ ਉੱਤੇ ਪਾਣੀ ਜਿਹੜਾ ਹੈ ਕੱਲ੍ਹ ਤੋਂ ਅੱਜ ਸਵੇਰੇ ਡੇਢ ਫੁੱਟ ਡਾਊਨ ਹੋ ਗਿਆ ਔਰ ਪਾਣੀ ਲਗਾਤਾਰ ਡਾਊਨ ਜਾ ਰਿਹਾ। ਸੋ ਇਹਦਾ ਮਤਲਬ ਹੈ ਕਿ ਜਿਹੜਾ ਪਾਣੀ ਪਿਛਲੇ ਦਿਨਾਂ 'ਚ ਇਕੱਠਾ ਹੋਇਆ ਸੀ, ਉਹ ਪਾਣੀ ਹੁਣ ਲੰਘ ਗਿਆ। ਅ, ਲੇਕਿਨ ਅਸੀਂ ਅਲਰਟ ਹਾਂ ਸਾਰੇ। ਸਾਡੇ ਖਨੌਰੀ ਬੈਰੇਜ ਔਰ ਅ, ਪਿੱਛੋਂ ਜਿਹੜਾ ਅ, ਪਾਂਖਰਪੁਰ ਹੈ, ਉੱਥੇ ਵੀ ਜਿਹੜਾ ਬੈਰੇਜ ਹੈ, ਉੱਥੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ। ਉੱਥੋਂ ਪਾਂਖਰਪੁਰ ਤੋਂ ਸਾਡੇ ਤੱਕ ਪਾਣੀ ਪਹੁੰਚਦੇ ਪਹੁੰਚਦੇ ਅਠਤਾਲੀ ਆਵਰਸ ਲੈਂਦਾ ਤਕਰੀਬਨ। ਸੋ ਇਨ ਕੇਸ ਕੋਈ ਪਾਣੀ ਇਨਕਰੀਜ਼ ਹੋਏਗਾ ਤਾਂ ਸਾਡੇ ਕੋਲ ਸਫੀਸ਼ੀਐਂਟ ਟਾਈਮ ਹੁੰਦਾ, ਅਸੀਂ ਆਪਣੀ ਜਿਹੜੀ ਪੋਪੂਲੇਸ਼ਨ ਹੈ ਉਹਨੂੰ ਸੇਫ ਥਾਵਾਂ 'ਤੇ ਮੂਵ ਕਰ ਸਕਦੇ ਹਾਂ। ਅ, ਬਾਕੀ ਪਿਛਲੇ ਸਾਲਾਂ ਦੇ ਜਿੱਥੇ ਫਰੀ ਬਰੀਚਸ ਹੋਈਆਂ ਸੀ ਸਾਡੇ ਘੱਗਰ ਦੇ ਵਿੱਚ, ਕਿਉਂਕਿ ਘੱਗਰ ਸਾਡਾ ਦਰਿਆ ਜਿਹੜਾ ਸਿੱਧਾ ਦਰਿਆ ਨਹੀਂ ਹੈ, ਇੱਕ ਮੇਂਡਰਿੰਗ ਰਿਵਰ ਹੈ, ਅ, ਵਲ ਖਾਂਦਾ ਹੋਇਆ ਰਿਵਰ ਹੈ। ਤਾਂ ਉਹਦੇ ਵਿੱਚ ਜਦੋਂ ਅ, ਜਿੱਥੋਂ ਤੁਸੀਂ ਮਕਰੌੜ ਸਾਹਿਬ ਤੋਂ ਡਾਊਨ ਸਟਰੀਮ ਜਾਖਲ ਟਾਊਨ ਵੱਲ ਨੂੰ ਜਾਂਦੇ ਹੋ, ਤਾਂ ਜਿਹੜਾ ਅ, ਇਹਦਾ ਘੱਗਰ ਦੀ ਚੌੜਾਈ ਹੈ ਉਹ ਤਕਰੀਬਨ ਸੱਤਰ ਅੱਸੀ ਫੁੱਟ ਰਹਿ ਜਾਂਦੀ ਹੈ ਔਰ ਇਹ ਸਾਰਾ ਵਲ ਖਾਂਦਾ ਹੋਇਆ ਏਰੀਆ ਹੈ। ਸੋ ਇਹਦੇ ਵਿੱਚ ਬਹੁਤ ਸਾਰੀਆਂ ਬਰੀਚਸ ਤੇਈ ਦੇ ਵਿੱਚ, ਵੀਹ ਸੌ ਤੇਈ ਦੇ ਵਿੱਚ ਹੋਈਆਂ ਸਨ।
ਅ, ਉਹਨਾਂ ਬਰੀਚਸ ਨੂੰ ਵੀਹ ਸੌ ਤੇਈ ਤੋਂ ਬਾਅਦ, ਫਲੱਡਸ ਤੋਂ ਬਾਅਦ ਪਲੱਗ ਕਰਕੇ ਸਟਰੈਂਥਨ ਕੀਤਾ ਗਿਆ। ਬੈਂਕਸ ਜਿਹੜੇ ਨੇ ਘੱਗਰ ਦੇ ਬੈਂਕ ਦੋਵੇਂ, ਉਹਨਾਂ ਉੱਤੇ ਪੰਦਰਾਂ ਪੰਦਰਾਂ ਫੁੱਟ, ਚੌਦਾਂ ਚੌਦਾਂ ਪੰਦਰਾਂ ਫੁੱਟ ਜਿਹੜੀ ਹੈ ਵਿਡਥ ਸਾਡੇ ਕੋਲ ਬੈਂਕਸ ਦੀ ਅਵੇਲੇਬਲ ਹੈ, ਜਿਹਦੇ ਉੱਤੇ ਆਰਾਮ ਨਾਲ ਟਰੈਕਟਰ, ਮਸ਼ੀਨਰੀ, ਗੱਡੀਆਂ ਮੂਵ ਕਰ ਸਕਦੀਆਂ ਨੇ। ਇਨ ਕੇਸ ਕੋਈ ਬਰੀਚ ਹੁੰਦੀ ਹੈ, ਜਦੋਂ ਪਾਣੀ ਵੱਧ ਆਏਗਾ ਤਾਂ ਬਰੀਚ ਹੁੰਦੀ ਹੈ, ਤਾਂ ਉਸ ਬਰੀਚ ਨੂੰ ਪਲੱਗ ਕਰਨ ਦੇ ਲਈ ਅਸੀਂ ਮੈਨ ਮਸ਼ੀਨ, ਜਿਹੜੀ ਮੈਨ ਮਟੀਰੀਅਲ ਤੇ ਮਸ਼ੀਨਰੀ, ਉਹ ਇਮੀਡੀਏਟਲੀ ਮੂਵ ਕਰ ਸਕਦੇ ਹਾਂ। So police, drainage department, civil, ਸਾਡੇ ਐਸਡੀਐਮ ਸਾਹਿਬ ਔਰ ਉਹਨਾਂ ਦੇ ਸਾਰਾ ਰੈਵਨਿਊ ਸਟਾਫ ਸਾਰੇ ਹੀ ਲਗਾਤਾਰ ਡਿਊਟੀ ਦੇ ਉੱਤੇ ਹੈ। ਕੰਟਰੋਲ ਰੂਮ ਚਾਲੂ ਚਾਲੂ ਨੇ ਸਾਡੇ। ਸੋ ਅਸੀਂ ਅ, ਸਥਿਤੀ ਉੱਤੇ ਨਜ਼ਰ ਬਣਾਈ ਹੋਈ ਹੈ ਔਰ ਕਿਸੇ ਵੀ ਖਤਰੇ ਦੀ ਸਥਿਤੀ ਨੂੰ ਅਸੀਂ ਨਜਿੱਠਣ ਲਈ ਤਿਆਰ ਹਾਂ।